ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਦੁਆਰਾ ਤਿੱਤਰਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 350 ਸਾਲਾ ਗੁਰੂ ਤੇਗਪਾਹਾ ਸਾਹਿਬ ਮਹਾਰਾਜ ਭਾਈ ਦਿਆਲਾ ਭਾਈ ਮਤੀਦਾਸ ਭਾਈ ਸਤੀਦਾਸ ਜਿਨ੍ਹਾਂ ਦੇ ਗੁਰੂ ਤੇਗਪਾਹਾ ਸਾਹਿਬ ਮਾਰੇ 3587 ਦੀ ਦੇ ਫੁਰਖ ਤੇ ਆ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਡੇ ਸਿੰਘ ਸਾਹਿਬ ਜੀ ਭਾਈ ਜਗਤਾਰ ਸਿੰਘ ਜੀ ਛੱਬਰ ਸਾਹਿਬ ਸਾਰਿਆਂ ਨੇ ਉਪਰਾਲੇ ਕਰਕੇ ਆਪਣੇ ਇਸ ਹਲਕੇ 'ਚ ਬਹੁਤ ਵੱਡਾ ਅੱਜ ਸੰਗਤ ਦਾ ਇਕੱਠ ਵੀ ਹੋਇਆ ਤੇ ਅੰਮ੍ਰਿਤ ਪਾਨ ਵੀ ਹੋਇਆ ਤੇ ਮੈਂ ਸ਼ਰਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਵੀ ਧੰਨਵਾਦ ਕਰਦਾ ਧਰਮ ਪ੍ਰਚਾਰ ਕਮੇਟੀ ਦਾ ਧੰਨਵਾਦ ਕਰਦਾ ਤੇ ਜਿੰਨੇ ਸਾਡੇ ਪ੍ਰਚਾਰਕ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਸੰਗਤਾਂ ਨੂੰ ਬੇਨਤੀ ਵੀ ਕਰਦਾ ਵੀ ਭਾਈ ਜਿਨ੍ਹਾਂ ਜਿਨ੍ਹਾਂ ਨਗਰਾਂ 'ਚ ਤੁਸੀਂ ਅੰਮ੍ਰਿਤ ਸੰਚਾਰ ਕਰਾਉਣਾ ਚਾਹੁੰਦੇ ਹੋ ਉਹ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਹਰੇਕ ਨਗਰ-ਨਗਰ 'ਚ ਜਾਵਾਂਗੇ ਤੇ ਅੰਮ੍ਰਿਤ ਸੰਚਾਰ ਕਰਾਵਾਂਗੇ ਮੈਂ ਸੂਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਖਸੀ ਦੌਂਦਵਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਆਪਾ ਇਕ ਸਿੱਖੀ ਆਦੀ ਗਵਾਹੀ ਦੇ ਵਿੱਚ ਅੱਜ ਗੁਰਦੁਆਰਾ ਤਿੱਤਰਸਰ ਸਾਹਿਬ ਵਿਖੇ ਸਮੁੱਚੇ ਇਲਾਕੇ ਦੀਆਂ ਸੰਗਤਾਂ ਵੱਲੋਂ ਜਿੱਥੇ ਗੁਰਮਤ ਸਮਾਗਮ ਕਰਾਇਆ ਗਿਆ ਉੱਥੇ 60 ਪ੍ਰਾਨੀਆਂ ਨੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹੀ ਮਨੋਰਥ ਹੈ ਕਿ ਘਰ-ਘਰ ਗਲੀ-ਗਲੀ ਮਹੱਲੇ-ਮਹੱਲੇ ਜਾ ਕੇ ਸੰਗਤਾਂ ਨੂੰ ਆਪਣੇ ਵਿਰਸੇ ਨਾਲ ਇਤਿਹਾਸ ਨਾਲ ਸਿੱਖੀ ਨਾਲ ਜੋੜਨਾ ਤੇ ਵੱਡੀ ਗੱਲ ਆਵਾਜ਼ ਦੇਣੀ ਕਿ ਆਓ ਭਾਈ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਬਣ ਕੇ ਆਨੰਦਪੁਰ ਦੇ ਬਸ਼ਨੀਕ ਬਣੀਏ ਮੈਂ ਦੁਆਰਾ ਫੇਰ ਇੱਥੇ ਇਲਾਕੇ ਦੀ ਸੰਗਤ ਦਾ ਪ੍ਰਬੰਧਕਾਂ ਦਾ ਤੇ ਖਾਸ ਕਰਕੇ ਸਿੰਘ ਸਾਹਿਬ ਦਾ ਧੰਨਵਾਦ ਕਿ ਤੁਸੀਂ ਪਿੰਡ-ਪਿੰਡ ਜਾ ਕੇ ਅੰਮਰ ਸੰਚਾਰ ਕਰ ਰਹੇ ਹੋ ਸੋ ਇਹੀ ਮਨੋਰਥ ਹੈ ਸ਼੍ਰੋਮਣੀ ਕਮੇਟੀ ਦਾ ਕਿ ਹਰ ਇੱਕ ਘਰ ਦੇ ਵਿੱਚੋਂ ਸਤਨਾਮ ਵਾਹਿਗੁਰੂ ਦੀ ਆਵਾਜ਼ ਆਵੇ ਨਿਤਨੇਮ ਦੀ ਆਵਾਜ਼ ਆਵੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਦੀ ਆਵਾਜ਼ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਗੁਰਦੁਆਰਾ ਦਿੱਤਰਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਈ ਦਿਆਲਾ ਭਾਈ ਮਤੀ ਦਾਸ ਭਾਈ ਸਤੀ ਦਾਸ ਜਿਨ੍ਹਾਂ ਦੇ ਗੁਰੂ ਤੇਗ ਬਹਾਦਰ ਸਾਹਿਬ ਬਾਰੇ 350 ਸਾਲਾਂ ਦੀ ਗੁਰਪੁਰਪਤੇ ਆ ਸੰਗਤਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਸਾਡੇ ਸਿੰਘ ਸਾਹਿਬ ਜੀ ਭਾਈ ਜਗਤਾਰ ਸਿੰਘ ਜੀ ਝੱਬਰ ਸਾਹਿਬ ਸਾਰਿਆਂ ਨੇ ਉਪਰਾਲੇ ਕਰਕੇ ਆਪਣੇ ਇਸ ਹਲਕੇ 'ਚ ਬਹੁਤ ਵੱਡਾ ਅੱਜ ਸੰਗਤ ਦਾ ਇਕੱਠ ਵੀ ਹੋਇਆ ਤੇ ਅੰਮ੍ਰਿਤ ਪਾਨ ਵੀ ਹੋਇਆ ਤੇ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਵੀ ਧੰਨਵਾਦ ਕਰਦਾ ਧਰਮ ਪ੍ਰਚਾਰ ਕਮੇਟੀ ਦਾ ਧੰਨਵਾਦ ਕਰਦਾ ਤੇ ਜਿੰਨੇ ਸਾਡੇ ਪ੍ਰਚਾਰਕ ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਸੰਗਤਾਂ ਨੂੰ ਬੇਨਤੀ ਵੀ ਕਰਦਾ ਵੀ ਭਾਈ ਜਿੰਨਾ ਜਿੰਨਾ ਨਗਰਾਂ 'ਚ ਤੁਸੀਂ ਅੰਮ੍ਰਿਤ ਸੰਚਾਰ ਕਰਾਉਣਾ ਚਾਹੁੰਦੇ ਹੋ ਉਹ ਸਾਡੇ ਨਾਲ ਸੰਪਰਕ ਕਰੋ ਤੇ ਅਸੀਂ ਹਰੇਕ ਨਗਰ-ਨਗਰ 'ਚ ਜਾਵਾਂਗੇ ਤੇ ਅੰਮ੍ਰਿਤ ਸੰਚਾਰ ਕਰਾਵਾਂਗੇ ਮੈਂ ਸੂਚੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਤਿ ਸ਼੍ਰੀ ਅਕਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਕਸੀ ਡੌਂਦਵਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਆਪੇ ਸੱਚੀ ਆਂਦੀ ਗਵਾਹੀ ਦੇ ਵਿੱਚ ਅੱਜ ਗੁਰਦੁਆਰਾ ਤਿੱਤਰਸਰ ਸਾਹਿਬ ਵਿਖੇ ਸਮੁੱਚੇ ਇਲਾਕੇ ਦੀਆਂ ਸੰਗਤਾਂ ਵੱਲੋਂ ਜਿੱਥੇ ਗੁਰਮਤ ਸਮਾਗਮ ਕਰਾਇਆ ਗਿਆ ਉੱਥੇ 60 ਪ੍ਰਾਣੀਆਂ ਨੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ ਮੈਂ ਸਮਝਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹੀ ਮਨੋਰਥ ਹੈ ਕਿ ਘਰ ਘਰ ਗਲੀ ਗਲੀ ਮਹੱਲੇ ਮਹੱਲੇ ਜਾ ਕੇ ਸੰਗਤਾਂ ਨੂੰ ਆਪਣੇ ਵਿਰਸੇ ਨਾਲ ਇਤਿਹਾਸ ਨਾਲ ਸਿੱਖੀ ਨਾਲ ਜੋੜਨਾ ਤੇ ਵੱਡੀ ਗੱਲ ਆਵਾਜ਼ ਦੇਣੀ ਕਿ ਆਓ ਭਾਈ ਅਮਰਤ ਛਕੋ ਗੁਰੂ ਵਾਲੇ ਬਣੋ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਬਣ ਕੇ ਆਨੰਦਪੁਰ ਦੇ ਬਸ਼ਨੀਕ ਬਣੀਏ ਮੈਂ ਦੁਬਾਰਾ ਫੇਰ ਇੱਥੇ ਇਲਾਕੇ ਦੀ ਸੰਗਤ ਦਾ ਪ੍ਰਬੰਧਕਾਂ ਦਾ ਤੇ ਖਾਸ ਕਰ ਸਿੰਘ ਸਾਹਿਬ ਦਾ ਧੰਨਵਾਦ ਕਿ ਤੁਸੀਂ ਪਿੰਡ-ਪਿੰਡ ਜਾ ਕੇ ਅਮਰ ਸੰਚਾਰ ਕਰ ਰਹੇ ਹੋ ਸੋ ਇਹੀ ਮਨੋਰਥ ਹੈ ਸ਼੍ਰੋਮਣੀ ਕਮੇਟੀ ਦਾ ਕਿ ਹਰ ਇੱਕ ਘਰ ਦੇ ਵਿੱਚੋਂ ਸਤਨਾਮ ਵਾਹਿਗੁਰੂ ਦੀ ਆਵਾਜ਼ ਆਵੇ ਨਿਤਨੇਮ ਦੀ ਆਵਾਜ਼ ਆਵੇ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਦੀ ਆਵਾਜ਼ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ